ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹਨੂੰ ਲੋਕ ਗੀਤ ਕਹਿ ਲਓ ਜਾਂ ਤਮਾਸ਼ਾ ਕਹਿ ਲਓ, ਹੈ ਨਾ। ਤਮਾਸ਼ਾ ਵੀ ਮਤਲਬ ਇੱਕ ਜਣੀ ਬੋਲੀ ਜਾਂਦੀ ਆ, ਬਾਕੀ ਸਾਰੀਆਂ ਪਿੱਛੇ ਬੋਲਦੀਆਂ ਨੇ, ਹੈ ਨਾ। ਗਿੱਧੇ ਵਿੱਚ ਇਹਨੂੰ ਗਿੱਧੇ ਵਿੱਚ ਗਾ ਸਕਦੇ ਹੋ, ਢੋਲਕੀ 'ਤੇ ਗਾ ਸਕਦੇ ਹੋ। ਇਹ ਗੀਤ ਤੁਸੀਂ ਕਦੇ ਪਹਿਲਾਂ ਨਹੀਂ ਸੁਣਿਆ ਹੋਣਾ। ਮੈਂ ਬਹੁਤ ਛੋਟੀ ਹੁੰਦੀ ਨੇ ਸੁਣਿਆ ਸੀ ਹਿਜਕੀ। ਕਹਿੰਦੀ ਮੈਨੂੰ ਮੇਰੇ ਘਰ ਵਾਲੀ ਯਾਦ ਆਉਂਦੀ ਹੈ। ਮੇਰਾ ਖਿਆਲ ਹੈ ਤੁਸੀਂ ਅੱਜ ਤੱਕ ਸੁਣਿਆ ਨਹੀਂ ਹੋਣਾ, ਅਤੇ ਮੈਨੂੰ ਹੁਣ ਯਾਦ ਆ ਗਿਆ। ਮੈਂ ਆਖਿਆ ਫਿਰ ਚੱਲ ਭੈਣਾਂ ਨੂੰ ਸੁਣਾ ਦਿਆਂ ਇਹ ਗੀਤ, ਹੈ ਨਾ। ਅਤੇ ਹਿਜਕੀ 'ਤੇ ਗੀਤ ਨਹੀਂ ਸੀ ਆਪਾਂ ਹੁਣ ਤੱਕ ਗਾਇਆ, ਅਤੇ ਫਿਰ ਸਾਡੇ ਕੋਲੇ ਸੁਣੋ ਇਹ ਗੀਤ। ਕਿ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਸਦਾ ਲਈ ਕੈਂਸਰ ਖਤਮ ਕਰੋ। ਕੈਂਸਰ ਨੂੰ ਆਪਾਂ ਬਹੁਤ ਡਰਦੇ ਹਾਂ, ਬਹੁਤ ਲੋਕਾਂ ਨਾਲ ਠੀਕ ਹੋਇਆ, ਮਹਾਰਾਜ ਜੀ ਨੇ ਦੱਸਿਆ ਹੋਇਆ, ਵੇਦਾਂ ਸ਼ਾਸਤਰਾਂ ਦੀ ਗੱਲ ਹੈ, ਬਹੁਤ ਹੀ ਸੌਖਾ। ਪਹਿਲਾਂ ਹੀ ਮੇਰਾ ਪਾਇਆ ਹੋਇਆ ਅਤੇ ਦੋ ਤਿੰਨ ਤਰ੍ਹਾਂ ਨਾਲ ਪਾਇਆ ਹੋਇਆ, ਅੱਜ ਫਿਰ ਇਹ ਨੁਕਤਾ ਪਾਉਂਗੀ। ਨੋਟ ਕਰ ਲਿਓ, ਕਿਸੇ ਭੈਣ ਭਾਈ ਨੂੰ ਦੱਸਿਓ ਅਤੇ ਪੁੰਨ ਦੇ ਭਾਗੀ ਬਣਿਓ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਤਮਾਸ਼ੇ 'ਤੇ। ਤੁਸੀਂ ਗੋਲ ਦਾਇਰੇ 'ਚ ਖੜ੍ਹੇ ਹੋ ਜਾਓ, ਸਾਨੂੰ ਆਹ ਭਾਵਨਾ ਕਰੋ ਵੀ ਅਸੀਂ ਖੜ੍ਹੇ ਹਾਂ ਅਤੇ ਵਿੱਚ ਫਿਰ ਮੈਂ ਗਾਉਂਦੀ ਹਾਂ, ਤੁਸੀਂ ਨੇ ਮਗਰ ਬੋਲਣਾ, ਹੈ ਨਾ। ਅਤੇ ਆਓ ਫਿਰ ਆਪਾਂ ਲਾਈਏ ਰੌਣਕਾਂ। ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ, ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ। ਪਰਦੇਸੀ ਆਵੇ ਯਾਦ ਕੁੜੇ ਆਵੇ ਹਿਜਕੀ, ਨੀ ਪਰਦੇਸੀ ਆਵੇ ਯਾਦ ਕੁੜੇ ਆਵੇ ਹਿਜਕੀ। ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ, ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ। ਮੈਨੂੰ ਉਹਦੀ ਸਤਾਵੇ ਯਾਦ ਕੁੜੇ ਆਵੇ ਹਿਜਕੀ, ਮੈਨੂੰ ਉਹਦੀ ਸਤਾਵੇ ਜਾਵੇ ਨੀ ਆਵੇ ਹਿਜਕੀ, ਮੈਨੂੰ ਆਵੇ ਹਿਜਕੀ, ਮੇਰਾ ਦਿਲ ਖਾਵੇ ਹਿਜਕੀ, ਮੈਨੂੰ ਆਵੇ ਹਿਜਕੀ, ਮੇਰਾ ਦਿਲ ਖਾਵੇ ਹਿਜਕੀ। ਵਿਹੜੇ ਸਾਡੇ ਬੇਰੀਆਂ ਤੇ ਲੱਗੇ ਮੋਟੇ ਬੇਰ, ਵਿਹੜੇ ਸਾਡੇ ਬੇਰੀਆਂ ਤੇ ਲੱਗੇ ਮੋਟੇ ਬੇਰ। ਇੱਕ ਵਾਰੀ ਢੋਲਾ ਘਰ ਆ ਜਾਵੇ, ਜਾਣ ਨਾ ਦੇਵਾਂ ਫੇਰ ਕੁੜੇ ਆਵੇ ਹਿਜਕੀ, ਨੀ ਮੈਂ ਜਾਣ ਨਾ ਦੇਵਾਂ ਫੇਰ ਕੁੜੇ ਆਵੇ ਹਿਜਕੀ। ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ, ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ। ਨੀ ਪਰਦੇਸੀ ਆਵੇ ਯਾਦ ਕੁੜੇ ਆਵੇ ਹਿਜਕੀ, ਨੀ ਪਰਦੇਸੀ ਆਵੇ ਯਾਦ ਕੁੜੇ ਆਵੇ ਹਿਜਕੀ। ਨਿੱਤ ਸੁਬਾਹ ਦੁਪਹਿਰੇ ਸ਼ਾਮ ਨੂੰ ਆਵੇ ਹਿਜਕੀ, ਨਿੱਤ ਸਵੇਰੇ ਸੁਬਾਹ ਸ਼ਾਮ ਨੂੰ ਆਵੇ ਹਿਜਕੀ, ਨੀ ਸਤਾਵੇ ਹਿਜਕੀ, ਨੀ ਸਤਾਵੇ ਹਿਜਕੀ। ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ, ਮੈਨੂੰ ਹਿਜਕੀ ਆਵੇ ਰੋਜ਼ ਕੁੜੇ ਆਵੇ ਹਿਜਕੀ।
ਮਾਪਿਆਂ ਦਿੱਤਾ ਦਾਜ ਬਥੇਰਾ, ਵਿੱਚੇ ਪਿੱਤਲ ਪਰਾਤ। ਮਾਪਿਆਂ ਦਿੱਤਾ ਦਾਜ ਬਥੇਰਾ, ਵਿੱਚੇ ਪਿੱਤਲ ਪਰਾਤ। ਇੱਕ ਵਾਰੀ ਢੋਲਾ ਘਰ ਆ ਜਾਵੇ, ਹੱਸ ਹੱਸ ਕਰ ਲਾਂ ਬਾਤ ਕੁੜੇ, ਆਵੇ ਹੀ ਨੀ ਮੈਂ ਹੱਸ ਹੱਸ ਕਰ ਲਾਂ ਬਾਤ ਕੁੜੇ, ਆਵੇ ਹਿਜਕੀ।
ਹਿਜਕੀ।
ਮੈਨੂੰ ਹਿਜਕੀ ਆਵੇ ਰੋਜ਼ ਕੁੜੇ, ਆਵੇ ਕੀ, ਮੈਨੂੰ ਹਿਜਕੀ ਆਵੇ ਰੋਜ਼ ਕੁੜੇ, ਆਵੇ ਮੈਂ ਪਰਦੇਸੀ ਆਵੇ ਯਾਦ ਕੁੜੇ, ਆਵੇ ਹਿਜਕੀ।
ਹਿਜਕੀ। ਹਿਜਕੀ।
ਨੀ ਪਰਦੇਸੀ ਆਵੇ ਯਾਦ ਕੁੜੇ, ਆਵੇ ਹਿਜਕੀ। ਸੁਣੋ ਸਹੇਲੀਓ, ਸੁਣੋ ਨੀ ਸਖੀਓ, ਸੁਣੋ ਸਹੇਲੀਓ, ਸੁਣੋ ਨੀ ਸਖੀਓ, ਰੱਖ ਦਿਲ ਵਿੱਚ ਰੱਖਾਂ ਨਾ ਰੰਜ। ਦਿਲ ਉਹ ਸੁਣੋ ਨੀ ਸਖੀਓ, ਦਿਲ ਵਿੱਚ ਰੱਖਾਂ ਨਾ ਰੰਜ ਕੁੜੇ, ਆਵੇ ਹਿਜਕੀ।
ਸੁਣ ਸਹੇਲੀਓ ਸੁਣ
ਨੀ ਮੈਂ ਦਿਲ ਵਿੱਚ ਰੱਖਾਂ ਨਾ ਰੰਜ ਕੁੜੇ, ਆਵੇ ਕੀ, ਨੀ ਮੈਂ ਦਿਲ ਵਿੱਚ ਰੱਖਾਂ ਨਾ ਰੰਜ ਕੁੜੇ, ਆਵੇ ਹਿਜਕੀ।
ਹਿਜਕੀ।
ਇੱਕ ਵਾਰੀ ਢੋਲਾ ਘਰ ਆ ਜਾਵੇ, ਭੇਲੀਆਂ ਵੰਡਾਂ ਪੰਜ ਕੁੜੇ, ਆਵੇ ਹਿਜਕੀ। ਨੀ ਮੈਂ ਭੇਲੀਆਂ ਵੰਡਾਂ ਪੰਜ ਕੁੜੇ, ਆਵੇ ਨੀ ਮੈਨੂੰ ਹਿਜਕੀ ਆਵੇ ਰੋਜ਼ ਕੁੜੇ, ਆਵੇ ਹਿਜਕੀ।
ਹਿਜਕੀ।
ਮੈਨੂੰ ਹਿਜਕੀ ਆਵੇ ਰੋਜ਼ ਕੁੜੇ, ਆਵੇ ਹਿਜਕੀ। ਪਰਦੇਸੀ ਆਵੇ ਯਾਦ ਕੁੜੇ, ਆਵੇ ਹਿਜਕੀ। ਨੀ ਪਰਦੇਸੀ ਆਵੇ ਯਾਦ ਕੁੜੇ, ਆਵੇ ਹਿਜਕੀ। ਨੀ ਨਿਤ ਸੁਬਹ ਸਵੇਰੇ ਸ਼ਾਮ ਦੁਪਹਿਰੇ ਆਵੇ ਹਿਜਕੀ, ਮੈਨੂੰ ਆਵੇ ਹਿਜਕੀ, ਮੇਰਾ ਦਿਲ ਖਾਵੇ ਹਿਜਕੀ, ਮੈਨੂੰ ਆਵੇ ਹਿਜਕੀ, ਮੇਰਾ ਦਿਲ ਖਾਵੇ ਹਿਜਕੀ। ਕੋਠੇ ਚੜ੍ਹ ਕੇ ਬਹਿ ਕੇ ਬਨੇਰੇ ਤੱਕਾਂ ਢੋਲ ਦੀਆਂ ਰਾਵਾਂ। ਕੋਠੇ ਚੜ੍ਹ ਕੇ
ਤੱਕਾਂ
ਕੋਠੇ ਚੜ੍ਹ ਕੇ ਬਹਿ ਕੇ ਬਨੇਰੇ ਤੱਕਾਂ ਢੋਲ ਦੀਆਂ ਰਾਵਾਂ ਕੁੜੇ, ਆਵੇ ਕੀ, ਨੀ ਮੈਂ ਤੱਕਾਂ ਢੋਲ ਦੀਆਂ ਰਾਹਾਂ ਕੁੜੇ, ਆਵੇ ਹਿਜਕੀ।
ਹਿਜਕੀ।
ਨੀ ਮੈਂ ਤੱਕਾਂ ਢੋਲ ਦੀਆਂ ਰਾਹਾਂ ਕੁੜੇ, ਆਵੇ ਹਿਜਕੀ। ਇੱਕ ਵਾਰੀ ਰਾਂਝਣ ਘਰ ਆ ਜਾਵੇ, ਦਿਲ ਦੀਆਂ ਖੋਲ ਸੁਣਾਵਾਂ ਕੁੜੇ, ਆਵੇ ਹਿਜਕੀ। ਨੀ ਮੈਂ ਦਿਲ ਦੀਆਂ ਖੋਲ ਸੁਣਾਵਾਂ ਕੁੜੇ, ਆਵੇ ਹਿਜਕੀ। ਮੈਨੂੰ ਰੋਕੀ ਆਵੇ ਰੋਜ਼ ਕੁੜੇ, ਆਵੇ ਕੀ, ਮੈਨੂੰ ਹਿਜਕੀ ਆਵੇ ਰੋਜ਼ ਕੁੜੇ, ਆਵੇ ਕੀ, ਨੀ ਪਰਦੇਸੀ ਆਵੇ ਯਾਦ ਕੁੜੇ, ਆਵੇ ਹਿਜਕੀ।
ਹਿਜਕੀ। ਹਿਜਕੀ।
ਨੀ ਪਰਦੇਸੀ ਆਵੇ ਯਾਦ ਕੁੜੇ, ਆਵੇ ਕੀ, ਨੀ ਮੈਨੂੰ ਉਹਦੀ ਸਤਾਵੇ ਯਾਦ ਕੁੜੇ, ਆਵੇ ਹਿਜਕੀ।
ਹਿਜਕੀ।
ਮੈਨੂੰ ਆਵੇ ਉਸਤਾਦ ਕੁੜੇ, ਆਵੇ ਹਿਜਕੀ।
ਉਹਦੀ
ਮੈਨੂੰ ਹਿਜਕੀ ਸਤਾਵੇ ਕੁੜੇ, ਆਵੇ ਹਿਜਕੀ।
ਉਹਦੀ ਯਾਦ
ਮੇਰਾ ਦਿਲ ਖਾਵੇ ਹਿਜਕੀ, ਮੇਰਾ ਦਿਲ ਖਾਵੇ ਹੀ, ਮੈਨੂੰ ਆਵੇ ਹਿਜਕੀ।
ਹਿਜਕੀ।
ਮੇਰਾ ਦਿਲ ਖਾਵੇ ਹਿਜਕੀ, ਮੈਨੂੰ ਆਵੇ ਹੀ, ਮੇਰਾ ਦਿਲ ਖਾਵੇ ਹਿਜਕੀ।
ਹਿਜਕੀ।
ਲਓ ਜੀ, ਤਮਾਸ਼ਾ ਹੋਇਆ ਸਾਡਾ ਪੂਰਾ ਅਤੇ ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ, ਹੈ ਨਾ। ਅਤੇ ਇਹਨੂੰ ਤਮਾਸ਼ੇ ਨੂੰ ਜ਼ਰੂਰ, ਜੇ ਤੁਹਾਨੂੰ ਚੰਗਾ ਲੱਗਿਆ ਤਾਂ ਜ਼ਰੂਰ ਗਾਇਆ ਕਰੋ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਇਹ ਤੁਸੀਂ ਕੈਂਸਰ ਤੋਂ ਛੁਟਕਾਰਾ ਪਾਓ, ਕੌਸ਼ਟੀ ਮਹਾਰਾਜ ਦਾ ਦੱਸਿਆ ਹੋਇਆ, ਅਤੇ ਉਹ ਸਦਾ ਵੇਦਾਂ ਦੀਆਂ ਗੱਲਾਂ ਦੱਸਦੇ, ਵੇਦ ਵੇਦਮਨੀਸ਼ੀ ਨੇ ਉਹ, ਹੈ ਨਾ। ਅਤੇ ਉਹ ਕਹਿੰਦੇ ਨੇ ਵੀ ਤੁਸੀਂ ਦੇਸੀ ਗਊ ਮਾਤਾ, ਦੇਸੀ ਗਊ ਹੋਵੇ, ਦੇਸੀ ਗਊ ਦਾ ਦੁੱਧ ਲਓ ਅਤੇ ਉਹਨੂੰ ਗਰਮ ਕਰੋ ਮਿੱਟੀ ਦੇ ਬਰਤਨ ਵਿੱਚ, ਉਹਨੂੰ ਮਿੱਟੀ ਦੇ ਬਰਤਨ ਜਿਵੇਂ ਕੁੱਜੇ 'ਚ ਲੈ ਲਿਆ ਆਪਾਂ, ਉਹਦੇ ਵਿੱਚ ਹੀ ਰੱਖੋ, ਉਹਦੇ ਵਿੱਚ ਹੀ ਗਰਮ ਕਰੋ ਅਤੇ ਉਹਦੇ ਵਿੱਚ ਹੀ ਉਹਨੂੰ ਦਹੀਂ ਮਿੱਟੀ ਦੇ ਬਰਤਨ ਦੇ ਵਿੱਚ ਹੀ ਜਮਾਓ, ਹੋਰ ਕਿਸੇ ਭਾਂਡੇ 'ਚ ਨਹੀਂ ਪਾਉਣਾ। ਆਪਾਂ ਲਿਆਂਦਾ ਦੁੱਧ ਗਊ ਦਾ ਅਤੇ ਉਹਨੂੰ ਮਿੱਟੀ ਦੇ ਕੁੱਜੇ 'ਚ ਹੀ ਪਾ ਚੁਆ ਲਿਆਂਦਾ ਸਮਝ, ਉਹਦੇ ਵਿੱਚ ਹੀ ਆਪਾਂ ਗਰਮ ਕਰ ਲਿਆ, ਉਹ ਉਹਦੇ ਵਿੱਚ ਹੀ ਜਮਾ ਤਾ, ਹੈ ਨਾ। ਅਤੇ ਹੁਣ ਤੁਸੀਂ ਉਹਦੇ ਵਿੱਚ ਹੀ ਬਲੋਣਾ ਰਿੜਕ ਲਓ, ਵਿੱਚ ਹੀ ਹੱਥ ਮਧਾਣੀ ਨਾਲ ਰਿੜਕੋ, ਜਿਵੇਂ ਆਪਾਂ ਉਹ ਬਣਾਉਂਦੇ ਹਾਂ ਨਾ ਅੱਧ ਰਿੜਕ ਜਿਹਾ, ਉਹ ਤੁਸੀਂ ਉਹ 'ਚ ਰਿੜਕ ਲਿਆ। ਫਿਰ ਤੁਸੀਂ ਪੱਚੀ ਤੀਹ ਪੱਤੇ ਲਓ ਆਪਣਾ ਤੁਲਸੀ ਦੇ, ਡੰਡਣਾ ਸੇ ਡਾਹਣੀ ਜਿਹੀ ਉਹਦੇ ਨਾਲ ਡੰਡੀ ਨਾਲ ਹੀ ਆਵੇ ਪੱਤਿਆਂ ਦੇ, ਇਕੱਲਾ ਪੱਤਾ ਨਾ ਤੋੜੋ, ਥੋੜ੍ਹੀ ਡੰਡੀ ਹੁੰਦੀ ਨਾ ਨਾਲ, ਅਤੇ ਉਹ ਤੁਸੀਂ ਡੰਡਲਾਂ ਸਮੇਤ ਹੀ ਉਹ ਪੱਤੇ ਤੋੜ ਲਓ ਪੱਚੀ ਤੀਹ, ਅਤੇ ਫਿਰ ਉਹਦੀ ਚਟਣੀ ਜਿਹੀ ਬਣਾ ਕੇ ਉਹ ਲੱਸੀ 'ਚ ਪਾ ਲਓ, ਹੈ ਨਾ। ਅਤੇ ਉਹ ਲੱਸੀ 'ਚ ਪੀ ਲਈ ਪਾ ਕੇ ਅਤੇ ਫਿਰ ਉਹਨੂੰ ਤੁਸੀਂ ਪੀਓ, ਅਤੇ ਉਹ ਮੱਠੇ ਵਾਂਗੂ ਬਣ ਜਾਂਦੀ ਆ, ਅਤੇ ਉਹਨੂੰ ਫਿਰ ਤੁਸੀਂ ਪੀ ਲਓ, ਜ਼ਿੰਦਗੀ ਭਰ ਕਹਿੰਦੇ ਕੈਂਸਰ ਨਹੀਂ ਹੋਊਗਾ। ਜਿਹਨੂੰ ਕੈਂਸਰ ਹੈਗਾ ਉਹਦਾ ਖਤਮ ਹੋ ਜਾਊਗਾ। ਇਸ ਨੂੰ ਤੁਸੀਂ ਜ਼ਰੂਰ ਅਪਣਾ ਕੇ ਦੇਖੋ। ਅਤੇ ਜਦੋਂ ਇਹ ਲ ਮੱਠਾ ਪੀਣਾ, ਸਵੇਰੇ ਦਾ ਜਿਹੜਾ ਪੀਣਾ, ਖਾਲੀ ਪੇਟ ਤੁਸੀਂ ਪੀ ਲਿਆ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ। ਜੇ ਸ਼ਾਮ ਨੂੰ ਵੀ ਫਿਰ ਇੱਕ ਵਾਰੀ ਪੀ ਲਓਗੇ ਤਾਂ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਪੀਣਾ, ਕਿਉਂਕਿ ਉਹ ਕਹਿੰਦੇ ਸੂਰਜ ਛਿਪਣ ਤੋਂ ਬਾਅਦ ਨਾ ਲੱਸੀ ਨਾ ਦਹੀਂ ਨਹੀਂ ਖਾਣੀ ਚਾਹੀਦੀ, ਅਤੇ ਉਹਨਾਂ ਨੇ ਉਹ ਦੱਸਿਆ, ਇਸ ਕਰਕੇ ਉਹ ਪਹਿਲਾਂ ਪਹਿਲਾਂ ਪੀ ਲਓ, ਹੈ ਨਾ। ਅਤੇ ਇਹਨੂੰ ਨੁਕਤੇ ਨੂੰ ਚੰਗੀ ਤਰ੍ਹਾਂ ਤੁਸੀਂ ਲਿਖ ਲਿਓ, ਅਤੇ ਜਿਹਨੂੰ ਕਿਸੇ ਨੂੰ ਪ੍ਰੋਬਲਮ ਹੈਗੀ ਤਾਂ ਉਹ ਇਹਨੂੰ ਜ਼ਰੂਰ ਕਰਕੇ ਦੇਖੋ। ਪਹਿਲਾਂ ਹੋਰ ਵੀ ਮੇਰੀਆਂ ਪਾਈਆਂ ਹੋਈਆਂ ਨੇ ਅਤੇ ਇਹ ਵੀ ਉਹ ਬਹੁਤ ਸੌਖਾ ਜਿਹਾ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਊਗਾ ਅਤੇ ਹੋਰ ਭੈਣ ਭਾਈ ਨੂੰ ਦੱਸੋ, ਪਰਮਾਤਮਾ ਮਿਹਰ ਕਰੂ, ਨਾਲੇ ਪੁੰਨ ਨਾਲੇ ਫਲੀਆਂ, ਅਤੇ ਜੇ ਕਿਸੇ ਨੂੰ ਦੱਸੋਗੇ, ਹੈ ਨਾ। ਅਤੇ ਮੈਂ ਵੀ ਐਂ ਕਹਿੰਦੀ ਵੀ ਭਾਈ ਚਲ ਮੈਨੂੰ ਕੋਈ ਪੁੰਨ ਲੱਗ ਜੇ, ਕਿਸੇ ਦਾ ਰੋਗ ਠੀਕ ਹੋ ਜੇ, ਹੈ ਨਾ। ਅਤੇ ਫਿਰ ਮਹਾਰਾਜ ਤੋਂ ਸੁਣ ਕੇ ਮੈਂ ਤੁਹਾਨੂੰ ਕੋਲ ਪਹੁੰਚਾਇਆ। ਇਹਨੂੰ ਜ਼ਰੂਰ ਜਿਸ ਨੂੰ ਲੋੜ ਹੈ ਅਪਣਾ ਕੇ ਦੇਖਿਓ ਅਤੇ ਬਾਕੀ ਹੋਰਨਾਂ ਨੂੰ ਦੱਸੋ। ਅਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ।